ਇੱਥੇ ਘਰ ਹੀ ਸਾਡਾ ਤੇ ਘਰ ਹੀ ਸਾਨੂੰ ਕੁਛ ਨਹੀਂ ਬਚਿਆ, ਨਾ ਕੋਈ ਮਿਲਦਾ। ਕਦੀ ਕਿਸੇ ਦੇ ਘਰ, ਕਦੀ ਕਿਸੇ ਦੇ ਘਰ ਧੱਕੇ ਖਾਂਦੇ ਫਿਰਦੇ ਆ ਬੱਚੇ ਲੈ ਕੇ। ਅੱਜ ਬੱਚੇ ਪੋਤਰੀਆਂ ਪੋਤਰੇ ਲੈ ਕੇ ਲੋਕਾਂ ਦੇ ਘਰੀ ਲਈ ਫਿਰਦੀ ਆ ਰੋਂਦੀ। ਕਦੀ ਕਿਤੇ ਤੇ ਕਦੀ ਕਿਤੇ ਚੱਲ ਜਾ, ਕਦੀ ਕਿਤੇ ਕਿਸੇ ਦੇ ਘਰ, ਕਦੀ ਗੁਰਦੁਆਰੇ, ਕਦੀ ਕਿਤੇ।
ਸਰਕਾਰ ਵੱਲੋਂ ਚੈੱਕ ਮਿਲਿਆ?
ਨਹੀਂ ਮਿਲਿਆ ਜੇ।
ਕੋਈ ਚੈੱਕ ਨਹੀਂ ਮਿਲਿਆ?
ਕੁਛ ਨਹੀਂ ਮਿਲਿਆ।
ਬਹੁਤ ਹਾਲਾਤ ਮਾੜੇ ਭਾਜੀ, ਬਹੁਤ ਮਾੜੇ ਆ।
ਤੁਹਾਡਾ ਵੀ ਘਰ ਰੁੜਿਆ?
ਦੱਸ ਨਹੀਂ ਸਕਦੇ। ਹਾਂਜੀ, ਦੱਸ ਨਹੀਂ ਸਕਦੇ ਕੁਝ।
ਜਿੱਥੇ ਕਦੇ, ਜਿਸ ਘਰ ਵਿੱਚ ਕਦੇ ਬੱਚੇ ਖੇਡਦੇ ਸੀ, ਜਿੱਥੇ ਹੱਸਦੇ ਖੇਡਦਾ ਪਰਿਵਾਰ ਸੀ, ਉਹ 9 ਘਰ ਉਜਾੜ ਕੇ ਲੈ ਗਿਆ ਇਹ ਬਿਆਸ ਦਰਿਆ। ਇੱਥੇ ਘਰ ਸੀਗੇ 9 ਘਰ ਜੋ ਦਰਿਆ ਆਪਣੇ ਵਿੱਚ ਵਹਾ ਕੇ ਲੈ ਗਿਆ ਤੇ ਉਹ ਬੱਚੇ ਅੱਜ ਖੁੱਲੇ ਅਸਮਾਨ ਦੇ ਵਿੱਚ ਤੁਹਾਨੂੰ ਰੋਟੀਆਂ ਪ੍ਰਸ਼ਾਦੇ ਛਕਦੇ ਨਜ਼ਰ ਆ ਰਹੇ ਨੇ। ਇਹ ਪਰਿਵਾਰ ਉਹ ਬਦਨਸੀਬ ਪਰਿਵਾਰ ਆ ਜਿਸ ਪਰਿਵਾਰ ਦੇ ਇੱਥੇ 9 ਘਰ ਸੀ ਤੇ ਉਹ ਇੱਥੇ ਹੱਸਦੇ ਖੇਡਦੇ ਸੀਗੇ, ਰੌਣਕਾਂ ਲੱਗੀਆਂ ਸੀ, ਜਿਨ੍ਹਾਂ ਦਾ ਘਰ ਬਾਰ, ਟਰੈਕਟਰ, ਇੰਜਣ, ਮੋਟਰ, ਬੋਰ, ਜ਼ਮੀਨਾਂ ਸਭ ਕੁਝ ਵਹਾ ਕੇ ਲੈ ਗਏ ਤੇ ਅੱਜ ਖੁੱਲੇ ਅਸਮਾਨ ਦੇ ਵਿੱਚ ਇਹ ਬੈਠੇ ਨਜ਼ਰ ਆ ਰਹੇ ਨੇ ਔਰ ਉਡੀਕ ਰਹੇ ਨੇ ਕਿ ਸ਼ਾਇਦ ਸਾਡਾ ਘਰ ਇਹ ਦਰਿਆ ਦੇ ਵਿੱਚੋਂ ਲੱਭ ਜਾਵੇ। ਉਹ ਬੇਸਹਾਰਾ ਬੇਘਰ ਆਪਣੇ ਅਸ਼ਿਆਨੇ ਜੋ ਦਰਿਆ ਰੋੜ ਕੇ ਲੈ ਗਿਆ, ਤੇ ਉਹ ਪਰਿਵਾਰ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਇਹ ਹਾਲਾਤ ਬਣ ਗਏ ਨੇ ਤੇ ਅੱਜ ਦਰਿਆ ਦੇ ਕੰਢੇ ਤੇ। ਇਹ ਦਰਿਆ ਤੁਹਾਨੂੰ ਦੱਸ ਦਈਏ, ਇਹ ਦਰਿਆ ਇੱਥੇ ਨਹੀਂ ਸੀਗਾ, ਇਹ ਦਰਿਆ ਇੱਥੇ 2-3 ਕਿਲੋਮੀਟਰ ਇੱਕ ਸਾਈਡ ਤੇ ਸੀਗਾ, ਜਿੱਥੋਂ ਕਿ ਬੰਨ ਟੁੱਟਾ ਤੇ ਉਹਨੇ ਨਵਾਂ ਵਹਿਣ ਉੱਥੋਂ ਨਵਾਂ ਬਣਾ ਲਿਆ, ਦੋ ਫਾੜ ਦਰਿਆ ਹੋ ਗਿਆ। ਬਿਆਸ ਦਰਿਆ ਸੁਲਤਾਨਪੁਰ ਲੋਧੀ ਦੀਆਂ ਇਹ ਤਸਵੀਰਾਂ ਨੇ। ਤੇ ਆਓ ਗੱਲ ਕਰਦੇ ਹਾਂ ਬਜ਼ੁਰਗ ਮਾਤਾ ਦੇ ਨਾਲ, ਜਿਹੜੇ ਕਿ ਭਾਵੁਕ ਵੀ ਨੇ ਤੇ ਗੱਲ ਕਰਦੇ।
ਹਾਂ,
ਕੀ ਕਹਿਣਾ ਮਾਤਾ ਜੀ? ਬਹੁਤ
ਵੀਰ, ਸਾਡਾ ਘਰ ਰੁੜ ਗਿਆ, ਸਭ ਕੁਛ ਰੁੜ ਗਿਆ, ਕੋਈ ਨਹੀਂ ਬਚਿਆ।
ਐਨੋ ਹੂੰ
ਇੱਥੇ ਘਰ ਹੀ ਸਾਡਾ ਤੇ ਘਰ ਹੀ ਸਾਨੂੰ ਕੁਛ ਨਹੀਂ ਬਚਿਆ, ਨਾ ਕੋਈ ਮਿਲਦਾ।
ਹੂੰ
ਕਦੀ ਕਿਸੇ ਦੇ ਘਰ, ਕਦੀ ਕਿਸੇ ਦੇ ਘਰ ਧੱਕੇ ਖਾਂਦੇ ਫਿਰਦੇ ਆ ਬੱਚੇ ਲੈ ਕੇ। ਅੱਜ ਬੱਚੇ ਪੋਤਰੀਆਂ ਪੋਤਰੇ ਲੈ ਕੇ ਲੋਕਾਂ ਦੇ ਘਰੀ ਲਈ ਫਿਰਦੀ ਆ ਰੋਂਦੀ। ਕਦੀ ਕਿਤੇ ਤੇ ਕਦੀ ਕਿਤੇ ਚੱਲ ਜਾ, ਕਦੀ ਕਿਤੇ ਕਿਸੇ ਦੇ ਘਰ, ਕਦੀ ਗੁਰਦੁਆਰੇ, ਕਦੀ ਕਿਤੇ।
ਹੂੰ
ਉਹ ਪੋਤਰੀਆਂ ਪੋਤਰੇ ਆ, ਸਾਰਾ ਘਰ ਰੁੜ ਗਿਆ, ਕੁਛ ਨਹੀਂ ਬਚਿਆ। ਪੈਲੀ ਪੈਲੀ ਵੀ ਨਹੀਂ ਬਚੀ, ਪੈਲੀ 2 ਕਿੱਲੇ ਸੀ, ਪੈਲੀ ਵੀ ਨਹੀਂ ਬਚੀ।
ਹੂੰ।
ਕਿੰਨੇ ਹੁਣ ਬੱਚੇ ਬੈਠੇ ਆ, ਰੋਟੀ ਛਕਾ ਖਵਾ ਰਹੇ ਸੀ ਉਹਨਾਂ ਬੱਚਿਆਂ ਨੂੰ ਤੁਸੀਂ?
ਹਾਂਜੀ, ਬੱਚੇ ਖਾਂਦੇ ਰੋਟੀ।
ਕੀ ਜਿਹੜੇ ਘਰ ਇੱਥੇ ਦਰਿਆ ਪਹਿਲਾਂ ਹੈ ਸੀ ਜਾਂ ਨਹੀਂ?
ਨਹੀਂ ਵੀਰੇ, ਉਧਰ ਹੀ ਦਰਿਆ ਪਰੇ ਨੂੰ ਹੀ, ਇੱਥੇ ਸਾਡੇ ਘਰ ਹੀ ਦਰਿਆ ਦੇ ਪਰੇ ਨੂੰ ਜਾਂਦਾ ਸੀ, ਇਹਨੂੰ ਤੇ ਵਹਿਣ ਕਰ ਗਿਆ, ਉਹ ਇੱਧਰ ਹੀ ਘਰ ਹੀ।
ਹੂੰ। ਹੂੰ। ਕੀ ਕੀ ਰੁੜਿਆ?
ਘਰ ਵੀਰੇ ਬੜਾ ਕੁਛ ਰੁੜ ਗਿਆ, ਬਥੇਰੇ ਲਾਗੇ ਵੀ ਗੁਆਂਢੀਆਂ ਦਾ ਵੀ ਨੁਕਸਾਨ ਵਾਧੂ ਹੋਇਆ, ਆਪਦਾ ਵੀ 9 ਘਰ ਸਾਡੇ ਰੁੜ ਗਏ ਆ।
ਹੂੰ।
9 ਘਰ ਰੁੜੇ ਆ, ਗੁਆਂਢੀਆਂ ਦੇ ਵੀ 8 ਘਰ, ਜੱਟਾਂ ਦੇ, ਜ਼ਿਮੀਂਦਾਰਾਂ ਦੇ, ਤੇ ਇੱਕ ਅਸੀਂ ਮਜ਼੍ਹਬੀ ਸਿੱਖ ਹਾਂ, ਆਪਦਾ ਦਿਹਾੜੀ ਧੱਪਾ ਕਰਕੇ ਖਾਂਦੇ ਆ।
ਹੂੰ। ਹੂੰ।
ਤੇ ਆਪਦਾ ਬੱਚਿਆਂ ਨੇ ਘਰ ਬਣਾਇਆ ਸੀ ਵਧੀਆ, ਹਵੇਲੀ ਵਾਲੀ, ਇੱਕ ਕਮਰੇ ਪਾਏ ਸੀ, ਸ਼ੈੱਡ ਪਾਇਆ ਸੀ।
ਹੂੰ।
ਤੇ ਅੱਜ ਕੁਛ ਵੀ ਨਹੀਂ ਰਿਹਾ, ਤੇ ਅੱਜ ਧੱਕੇ ਖਾਂਦੇ ਫਿਰਦੇ, ਕਦੀ ਕਿਤੇ, ਕਦੀ ਕਿਤੇ, ਕਦੀ ਕਿਸੇ ਦੇ ਘਰ, ਕਦੀ ਗੁਰਦੁਆਰੇ, ਕਦੀ ਕਿਤੇ।
ਹੂੰ।
ਜਵਾਕਾਂ ਨੂੰ ਉਂਗਲੀ ਲਾ ਲੈਨੀ ਤੇ ਤੁਰ ਪੈਂਦੀ ਆ ਲੋਕਾਂ ਦੇ ਘਰੀ ਲੈ ਕੇ, ਕਦੀ ਕਿਤੇ, ਕਦੀ ਕਿਤੇ।
ਹੂੰ। ਹੂੰ। ਅੱਜ ਖੁੱਲੇ ਅਸਮਾਨ ਦੇ ਵਿੱਚ ਬੈਠੇ ਹੋ।
ਖੁੱਲੇ ਥਾਂ
ਇਹ ਹੁਣ ਘਰ ਤੇ ਮਿਲਣਾ ਨਹੀਂ, ਘਰ ਤੇ ਦਰਿਆ ਆਪਣੇ ਵਿੱਚ ਸਮਾ ਗਿਆ। ਮੈਨੂੰ ਲੱਗਦਾ ਕੋਈ ਇੱਟ, ਇੱਕ ਇੱਟ ਵੀ ਨਹੀਂ, ਨਿਸ਼ਾਨੀ ਵੀ ਨਹੀਂ ਲੱਭੀ ਹੋਣੀ ਤੁਹਾਨੂੰ।
ਕੋਈ ਨਿਸ਼ਾਨੀ ਨਹੀਂ ਵੀਰੇ, ਕੱਖ ਨਹੀਂ ਲੱਭਾ ਵਿੱਚੋਂ। ਬੱਚੇ ਕੱਢਣ ਦੀ ਕੀਤੀ ਮੈਂ, ਬੱਚੇ ਕੱਢ ਲਿਆ ਆਪਦੇ, ਬਸ ਹੋਰ ਮੇਥੋਂ ਨਹੀਂ ਕੁਛ ਨਿਕਲਿਆ।
ਹੂੰ।
ਕੁਛ ਨਿਕਲ ਗਿਆ, ਕੁਛ ਨਹੀਂ ਨਿਕਲਿਆ,
ਹੂੰ।
ਕੁਛ ਨਹੀਂ ਨਿਕਲਿਆ। ਬੱਚੇ ਬੱਚੇ ਕੱਢੇ, ਬੱਚੇ ਲੈ ਕੇ ਭੱਜ ਗਈ ਮੈਂ ਆਪਦੇ।
ਹੂੰ।
ਤੇ ਮਾੜਾ ਮੋਟਾ ਕੁਛ ਲੀੜਿਆ ਲੱਤਾ ਕੱਢਿਆ ਵਾ ਜਿਹੜਾ ਉੱਤੇ ਲੈਨੇ ਹਾਂ ਆਪਦੇ ਗਲ ਪਾਉਣ ਵਾਲੇ, ਤੇ ਬਾਕੀ ਤੇ ਰੁੜ ਗਏ ਸਭ ਕੁਛ,
ਹੂੰ। ਹੂੰ। ਹੂੰ।
ਕੋਈ ਬਚਿਆ ਨਹੀਂ ਕੁਛ ਵੀ। ਪੋਤਰੀਆਂ ਪੋਤਰੇ ਲਈ ਫਿਰਦੀ ਉਂਗਲੀ ਲਾ ਕੇ, ਕਦੀ ਕਿਸੇ ਬੰਨੇ, ਕਦੀ ਕਿਸੇ ਬੰਨੇ, ਕਦੀ ਕਿਤੇ।
ਸਰਕਾਰ ਨੂੰ ਕੁਝ ਸਰਕਾਰ ਵੱਲੋਂ ਮਿਲਿਆ ਸਹੂਲਤ?
ਕੋਈ ਸਹੂਲਤ ਨਹੀਂ ਮਿਲੀ ਅਜੇ ਸਾਨੂੰ ਸਰਕਾਰ ਵੱਲੋਂ।
ਹੂੰ। ਹੂੰ।
ਭੈਣ ਭਰਾ ਸਹੂਲਤ ਕਰਦੇ ਆ
ਹੂੰ।
ਤੇ ਆਉਂਦੇ ਵੀਰ, ਕੋਈ 2000 ਦੇ ਗਿਆ, ਕੋਈ 5 ਦੇ ਗਿਆ, ਤੇ ਹੋਰ ਕੋਈ ਨਹੀਂ ਕਰਦਾ।
ਹੂੰ।
ਭੈਣ ਭਰਾ ਕਰਦੇ ਆ ਜਿਹੜੇ ਆਉਂਦੇ ਆ।
ਹੂੰ। ਸਰਕਾਰ ਵੱਲੋਂ ਚੈੱਕ ਮਿਲਿਆ?
ਨਹੀਂ ਮਿਲਿਆ ਜੇ, ਕੁਛ ਨਹੀਂ ਮਿਲਿਆ।
ਕੋਈ ਚੈੱਕ ਨਹੀਂ ਮਿਲਿਆ।
ਬਹੁਤ ਹਾਲਾਤ ਮਾੜੇ ਭਾਜੀ, ਬਹੁਤ ਮਾੜੇ ਆ, ਦੱਸ ਨਹੀਂ ਸਕਦੇ।
ਹੂੰ। ਤੁਹਾਡਾ ਵੀ ਘਰ ਰੁੜਿਆ?
ਹਾਂਜੀ, ਦੱਸ ਨਹੀਂ ਸਕਦੇ ਕੁਝ ਜੀ।
ਹੂੰ।
ਕਦੀ ਕਦੇ ਟਾਈਮ ਪਾਸ ਕਰਦੇ, ਕਦੀ ਕਦੇ ਭਾਜੀ।
ਹੂੰ।
ਕੁਛ ਨਹੀਂ ਦਾ।
ਹੂੰ।
9 ਘਰ ਆ ਜਿਹੜੇ ਰੁੜ ਗਏ ਭਾਜੀ, ਇੱਟ ਤੱਕ ਨਹੀਂ ਲੱਭੇ, ਮਲਬਾ ਸਾਰਾ ਵਿੱਚ ਰੁੜ ਗਿਆ, ਕੁਝ ਘਰਾਂ ਦਾ ਸਮਾਨ ਵੀ ਰੁੜ ਗਿਆ,
ਹੂੰ। ਹੂੰ। ਬੋਰ ਵੀ ਸਭ ਕੁਝ।
ਸਭ ਕੁਛ ਹੀ ਰੁੜ ਗਿਆ
ਮੋਟਰਾਂ ਵੀ ਰੁੜ ਗਈਆਂ, ਸਮਰਸੀਬਲ ਮੋਟਰਾਂ ਵੀ ਰੁੜ ਗਈਆਂ ਵਾ, ਇੰਜਣ ਰੁੜ ਗਏ ਆ, ਸੁਹਾਗੇ
ਹੂੰ।
ਬੜਾ ਔਖੇ,
ਰੁੜ ਗਏ, ਹੱਲਾਂ ਰੁੜ ਗਈਆਂ,
ਹੂੰ।
ਬਹੁਤ ਹਾਲਾਤ ਮਾੜੇ ਭਾਜੀ,
ਹੂੰ।
ਰੁੜਿਆ ਤੇ ਬਹੁਤ ਕੁਛ ਆ।
ਬਹੁਤ।
ਤਿੰਨ ਤਿੰਨ ਪੀੜ੍ਹੀਆਂ ਹੋ ਗਈਆਂ ਸਾਨੂੰ ਵਸਦਿਆਂ ਨੂੰ ਇੱਥੇ, ਤਿੰਨ ਤਿੰਨ ਪੀੜ੍ਹੀਆਂ ਹੋ
ਹਾਂ।
ਮੌਕੇ
ਗਈਆਂ ਸਾਨੂੰ ਇੱਥੇ ਵਸਦਿਆਂ ਨੂੰ, ਜਿਹੜੇ ਅੱਜ ਅਸੀਂ ਕੰਗਾਲ ਹੋ ਗਏ ਹਾਂ। ਮਤਲਬ ਕੋਈ ਸਾਨੂੰ ਯਾਦ ਚੇਤਾ ਨਹੀਂ ਵੀ ਤਿੰਨ ਤਿੰਨ ਪੀੜ੍ਹੀਆਂ ਹੋ ਗਈਆਂ ਸਾਨੂੰ ਇੱਥੇ ਵਸਦਿਆਂ ਨੂੰ।
ਹੂੰ
ਤੇ ਸਾਨੂੰ ਨਹੀਂ ਪਤਾ ਵੀ ਇਹ ਦਰਿਆ ਸਾਡੇ ਵਹਿਣ ਕਰ ਜੂ ਇੱਧਰ ਨੂੰ। ਪਾਸੇ ਦਰਿਆ ਚੱਲਦਾ ਸੀ, ਇੱਥੋਂ 2 ਕਿਲੋਮੀਟਰ ਸਾਈਡ 'ਤੇ ਸੀ, ਤੇ ਸਾਨੂੰ ਨਹੀਂ ਪਤਾ ਵੀ ਸਾਡੇ ਘਰ ਹੀ ਇਹ ਲੈ ਜੂ, ਰੋੜ ਕੇ ਲੈ ਜੂਗਾ।
ਹੂੰ
ਇੰਨੀ ਆਸ ਨਹੀਂ ਹੈਗੀ ਜਾਨੂੰ ਤੇ
ਇਹ ਨਹੀਂ ਸਾਨੂੰ ਆਸ ਹੀ ਨਹੀਂ, ਕਦੇ ਸੋਚਿਆ ਹੀ ਨਹੀਂ ਅਸੀਂ ਵੀ ਇਹ ਸਾਡੇ ਘਰ ਹੀ ਲੈ ਜੂ ਰੋੜ ਕੇ।
ਹੂੰ
ਆਹ ਹੁਣ ਘਰ ਇੱਥੇ ਕਿਹੜਾ ਕਹੂਗਾ ਸਾਡੇ ਘਰ ਆ।
ਹੂੰ
ਆਹ ਜਿਹੜੀ ਸਾਡਾ ਏਰੀਆ ਵਾ, ਇੱਥੇ ਸਾਡੇ ਘਰ ਹੀ, ਉਹ ਉੱਥੇ ਚਾਚੇ ਦੇ ਪੁੱਤਾਂ ਦੇ ਘਰ ਹੀ, ਉਹ ਉੱਥੇ ਇਹਦੇ ਘਰ ਹੀ, ਮੁੰਡੇ ਦੇ ਇਸਦੇ ਵਿਚਾਰੇ ਦੇ। ਇੱਧਰ ਤਿੰਨ ਘਰ ਉਹ ਉੱਥੇ ਹੀ, ਮਤਲਬ 9 ਘਰ ਹੀ ਸਾਡੇ ਜਿਹੜੇ, ਤੇ ਸਾਡੇ ਸਾਰੇ ਰਫੂ ਦਫੂ ਹੋ ਗਏ। ਸਾਨੂੰ ਪਤਾ ਨਹੀਂ ਲੱਗਦਾ, ਵਿੱਚੇ ਟੋਕੇ ਚਲੇ ਗਏ, ਵਿੱਚੇ ਇੰਜਣ ਚਲੇ ਗਏ, ਵਿੱਚੇ ਹੱਲਾਂ ਚਲੇ ਗਈਆਂ, ਵਿੱਚੇ ਸੁਹਾਗੇ ਚਲੇ ਗਏ।
ਹੂੰ।
ਹੋਰ ਘਰ ਦੇ ਮੰਜੇ ਜਿਹੜੇ ਮੰਜੇ ਵੀ ਚਲੇ ਗਏ ਸਾਡੇ ਵਿੱਚ ਜਿਹੜੇ ਜਿੰਨੇ ਹਾਂ ਮੰਜੇ ਬੋਰ ਜਿਹੜੇ ਸਮਰਸੀਬਲ ਮੋਟਰਾਂ ਸੀ, 3 ਬੋਰ 4 ਬੋਰ ਗਏ ਮੇਰੇ, ਮੇਰੇ 4 ਬੋਰ ਗਏ ਆ।
ਬੋਰ। ਹੂੰ ਹੂੰ
3 ਬੋਰ ਇਹਨਾਂ ਮੁੰਡਿਆਂ ਦੇ, ਇਹ ਮੁੰਡੇ ਦੇ ਗਏ ਆ, ਸਮਰਸੀਬਲ ਮੋਟਰਾਂ ਪਾਈਆਂ ਸੀ ਵਿੱਚ।
ਹੂੰ ਹੂੰ
ਤੇ ਇਹਦਾ ਬੋਰ ਇੰਜਣ ਟੋਕਾ ਜੋ ਇਹਦਾ ਵਿਚਾਰੇ ਦਾ ਗਰੀਬ ਦਾ ਗਿਆ।
ਹੂੰ
ਤੇ ਇਹਨਾਂ ਘਰਾਂ ਦੇ ਵਿੱਚੋਂ ਵੀ ਇਹਨਾਂ ਦੇ 2 ਬੋਰ ਇਹਨਾਂ ਦੇ ਗਏ ਆ। ਹੈਂ, ਇਸ ਤਰ੍ਹਾਂ ਕਰਕੇ ਸਾਡਾ ਨੁਕਸਾਨ ਦਾ ਤੇ ਅਸੀਂ ਮਤਲਬ ਦੱਸ ਹੀ ਨਹੀਂ ਸਕਦੇ ਵੀ ਕਿੰਨਾ ਕੁ ਸਾਡਾ ਨੁਕਸਾਨ ਹੋ ਗਿਆ।
ਹੂੰ ਹੂੰ।
ਨੁਕਸਾਨ ਵੱਲੋਂ ਤਾਂ ਸਾਡੀ ਹੱਦਾਂ ਹੀ ਟੁੱਟ ਗਈਆਂ। ਜਿੰਨਾ ਹੁਣ ਅਸੀਂ ਮਤਲਬ ਜਿੰਨਾ ਸਾਡਾ ਨੁਕਸਾਨ ਹੋ ਗਿਆ, ਅਸੀਂ ਬਣਾ ਹੀ ਨਹੀਂ ਸਕਦੇ ਕਦੇ ਵੀ, ਨਾ ਸਾਡੇ ਤੋਂ ਬਣਨਾ ਹੀ ਆ।
ਸਰਕਾਰ ਨੇ ਤਾਂ ਕੋਈ ਨਾ ਕੋਈ ਸਹੂਲਤ ਤੁਹਾਨੂੰ ਦਿੱਤੀ ਹੋਊਗੀ, ਸਰਕਾਰ ਇੱਥੇ ਪਹੁੰਚੀ ਹੋਊਗੀ।
ਕੁਛ ਨਹੀਂ ਅਜੇ ਤੱਕ ਕੋਈ, ਵਿਲਕਦਿਆਂ ਨੂੰ 2 ਮਹੀਨੇ ਹੋ ਗਏ, ਕੋਈ ਸਾਨੂੰ ਸਹੂਲਤ ਨਹੀਂ ਮਿਲੀ ਅਜੇ ਤੱਕ।
2 ਮਹੀਨੇ ਹੋ ਗਏ ਤੁਹਾਨੂੰ ਵਿਲਕਦਿਆਂ ਨੂੰ।
ਕੋਈ ਸਾਡੇ ਨਾਲ ਕੋਈ ਸੁਣਵਾਈ ਨਹੀਂ ਹੋਈ ਸਾਡੀ ਅਜੇ ਤੱਕ। ਅਜੇ ਤੱਕ ਕੋਈ ਨਹੀਂ, ਬਸ ਇਸ ਤਰ੍ਹਾਂ ਹੀ ਚੱਲਣ ਡਿਆ ਕੰਮ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਚਲੋ ਹੋਰ ਵੀ ਬਜ਼ੁਰਗ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ। ਕੀ ਕਹਿਣਾ ਜੀ?
ਕਹਿਣਾ ਅਸੀਂ ਕੀ ਹੈ, ਸਾਡਾ ਰਿਹਾ ਕੁਛ ਨਹੀਂ, ਸਾਨੂੰ ਤਾਂ ਗੱਲ ਵੀ ਨਹੀਂ ਆਉਂਦੀ ਵੀ ਕੀ ਅਸੀਂ ਗੱਲ ਕਰੀਏ ਕੀ ਨਾ ਕਰੀਏ।
ਹੂੰ
ਚੰਗੇ ਭਲੇ ਵਸਦੇ ਰਸਦੇ ਮੰਗਤੇ ਬਣਾਦਾ ਰੱਬ ਨੇ ਸਾਨੂੰ, ਤੇ ਸਾਡੀ ਹੈਲਪ ਕਰਨ ਨੂੰ ਸਰਕਾਰ ਤਿਆਰ ਨਹੀਂ ਗੀ।
ਹੂੰ ਹੂੰ
ਸਾਨੂੰ ਥਾਂ ਲੈ ਕੇ ਦਿੱਤਾ ਜਾਵੇ, ਸਾਡੇ ਘਰ ਬਾਰ ਬਣਾਏ ਜਾਣ, ਜੋ ਸਾਡੇ ਸਿਰ ਤੇ ਕਰਜ਼ਾ ਚੜਿਆ ਉਹ ਸਰਕਾਰ ਮਾਫ ਕਰ ਦੇ ਸਾਡਾ। ਅਸੀਂ ਲੋਨ ਚੁੱਕੇ ਡੰਗਰਾਂ ਦੇ ਚੁੱਕ ਕੇ ਅਸੀਂ ਆਪਣੇ ਸ਼ੈੱਡ should ਬਣਾ ਕੇ ਡੰਗਰਾਂ ਦਾ ਕੰਮ ਚਲਾਉਂਦੇ ਹਾਂ, ਨਾਲ ਪੈਲੀ ਦਾ ਚਲਾਉਂਦੇ ਹਾਂ।
ਹੂੰ ਹੂੰ
ਨਾ ਸਾਡੀ ਪੈਲੀ ਰਹੀ ਆ, ਨਾ ਸਾਡੇ ਘਰ ਰਹੇ ਆ।
ਹੂੰ।
ਉਹ ਸ਼ੈੱਡ should ਵੀ ਰੁੜ ਗਏ, ਘਰ ਵੀ ਰੁੜ ਗਏ, ਪੱਕੇ ਮਕਾਨ ਬੱਚਿਆਂ ਨੂੰ ਪਾ ਕੇ ਦਿੱਤੇ ਸੀ।
ਇੱਦਾਂ ਹੀ ਖੁੱਲੇ ਅਸਮਾਨ ਦੇ ਵਿੱਚ ਵੇਟ ਕਰਦੇ ਰਹੇ ਨੇ ਕਿ ਸ਼ਾਇਦ ਕਦੋਂ ਸਾਡੀ ਸਰਕਾਰ ਬਾਂਹ ਫੜੇਗੀ।
ਹਾਂਜੀ ਹਾਂਜੀ, ਅਸੀਂ ਇਹ ਸੋਚਦੇ ਰਹਿੰਦੇ ਹਾਂ ਵੀ ਚੱਲ ਕੋਈ ਆਊ ਸਾਡੀ ਸੁਣੂਗਾ, ਸਾਡੀ ਕੋਈ ਹੈਲਪ ਕਰੂਗਾ, ਜਾਂ ਸਾਡੇ ਕੋਲ ਕੋਈ ਬਈ ਪੁੱਛੂ ਦੱਸੂਗਾ, ਕੋਈ ਸਾਡੀ ਗੱਲਬਾਤ ਗਾਂਹ ਚਲਾਊਗਾ, ਕੋਈ ਕਰੂਗਾ।
ਹੂੰ ਹੂੰ
ਰੋਜ਼ ਸਵੇਰੇ ਆ ਜਾਈਦਾ, ਰਾਤ ਨੂੰ ਜਾ ਕੇ ਕਿਸੇ ਦੇ ਘਰੇ ਰਾਤ ਕੱਢ ਲਈਦੀ, ਸਵੇਰੇ ਉੱਠੀਦਾ, ਇੱਥੇ ਉੱਠ ਕੇ ਇੱਥੇ ਆ ਜਾਈਦਾ ਵਾ।
ਹੂੰ
ਆਣ ਕੇ ਸੋਚਦੇ ਰਹੀਦਾ ਵੀ ਕਦੋਂ ਸਾਡਾ ਘਰ ਬਣੂਗਾ, ਕਦੋਂ ਅਸੀਂ ਘਰ ਵਾਲੇ ਬਣਾਂਗੇ। ਮੰਗਤੇ ਰੱਬ ਨੇ ਅੱਜ ਸਾਨੂੰ ਬਣਾ ਦਿੱਤਾ ਵਾ, ਪਰ ਸਰਕਾਰਾਂ ਨੇ ਪਾਣੀ ਛੱਡਿਆ ਤੇ ਰੱਬ ਨੇ ਗਾੜੀ ਸਾਡੇ ਘਰ ਰੁੜੇ।
ਹੂੰ
ਜੇ ਸਰਕਾਰਾਂ ਪਾਣੀ ਥੋੜ੍ਹਾ ਥੋੜ੍ਹਾ ਛੱਡਣ, ਕਿਸੇ ਹਿਸਾਬ ਕਿਤਾਬ ਨਾਲ ਛੱਡਣ, ਦਰਿਆਵਾਂ ਦੀ ਖਲਾਈ ਕਰਨ, ਦਰਿਆ ਡੂੰਘੇ ਹੋਣ ਤੇ ਆਪੇ ਨਾ ਪਾਣੀ ਪਾਸੇ ਟੁੱਟੇ, ਨਾ ਕਿਸੇ ਦਾ ਨੁਕਸਾਨ ਹੋਵੇ, ਨਾ ਫਸਲਾਂ ਮਰਨ, ਨਾ ਘਰ ਰੁੜਨ।
ਹੂੰ
ਚਲੋ ਫਸਲਾਂ ਮਰੀਆਂ ਦਾ ਦੁੱਖ ਇੰਨਾ ਨਹੀਂ ਆਉਂਦਾ ਜਿੰਨਾ ਘਰ ਦਾ ਦੁੱਖ ਆਉਂਦਾ। ਤੇ ਘਰ ਵੀ ਰੁੜ ਗਿਆ ਤੇ ਪੈਲੀ ਵੀ ਰੁੜ ਗਈ, ਫਸਲ ਤੇ ਜਿੰਨਾਂ ਦੀ ਮਰੀ ਉਹ ਲੋਕਾਂ ਸਾਰਿਆਂ ਦੀ ਮਰੀ, ਤੇ ਪਰ ਸਾਡੇ ਤੇ ਨਾ ਪੈਲੀ ਰਹੀ ਨਾ ਘਰ ਰਿਹਾ, ਨਵਾਂ ਘਰਾਂ ਦਾ ਕੁਛ ਨਹੀਂ ਰਿਹਾ।
ਕੀ ਬੇਟੇ ਸਕੂਲ ਜਾਂਦੇ ਜਾਂ ਨਹੀਂ ਹੁੰਦੇ?
ਹਾਂਜੀ, ਜਾਂਦੇ।
ਜਾਂਦੇ ਸਕੂਲ।
ਹਾਂਜੀ।
ਤੁਹਾਡਾ ਵੀ ਘਰ ਸੀ ਇੱਥੇ?
ਹਾਂਜੀ, ਉੱਥੇ ਹੀ।
ਹਾਂ, ਤੇ ਘਰ, ਅੱਛਾ, ਘਰ ਰੁੜ ਗਿਆ,
ਹਾਂਜੀ, ਰੁੜ ਗਿਆ।
ਜ਼ਮੀਨ ਬਚੀ?
ਜ਼ਮੀਨ ਵੀ ਰੁੜ ਗਈ।
ਜ਼ਮੀਨ ਵੀ ਰੁੜ ਗਈ।
ਹਾਂਜੀ।
ਹੂੰ।
ਕਿਸ ਤਰ੍ਹਾਂ ਲੱਗਦਾ ਕਿ ਜਦੋਂ ਆਪਾਂ ਘਰ ਤੋਂ ਬੇਘਰ ਹੋ ਜਾਂਦੇ ਆ, ਕੋਈ ਆਸ ਹੈ ਕਿਸੇ ਸਰਕਾਰ ਤੱਕ?
ਨਹੀਂ, ਬਿਲਕੁਲ ਵੀ ਨਹੀਂ। ਜਿੰਨਾ ਤੱਕ ਪੈਂਦਾ ਨਹੀਂ ਉਹਨਾਂ ਤੱਕ ਤਾਂ ਨਹੀਂ।
ਨਹੀਂ ਲੱਗਦਾ ਨਹੀਂ ਕਿ ਸਰਕਾਰ ਤੁਹਾਡੀ ਬਾਂਹ ਫੜੇਗੀ?
ਨਹੀਂ, ਜਿੰਨਾ ਚਿਰ ਹਜੇ ਕੋਈ ਪਾਉਂਦਾ ਨਹੀਂ ਉਹਨਾਂ ਚਿਰ।
ਆਸ ਕਿੱਥੋਂ ਰੱਖੀ ਹੁਣ ਤੁਸੀਂ? ਨਾ ਤਾਂ ਜ਼ਮੀਨ ਬਚੀ, ਨਾ ਘਰ ਬਚਿਆ, ਆਸ ਕਿੱਥੋਂ ਰੱਖੀ ਕਿ ਕਿੱਥੋਂ ਤੁਸੀਂ ਆਪਣਾ ਗੁਜ਼ਾਰਾ ਕਰੋਗੇ, ਘਰ ਕਿੱਥੋਂ ਬਣਾਓਗੇ?
ਮੈਂ ਆਪਦੀ ਮਿਹਨਤ ਨਾਲ ਬਣਾਵਾਂਗੇ, ਜਿੱਦਾਂ ਅਸੀਂ ਅੱਗੇ ਮਿਹਨਤ ਕਰਦੇ ਸੀ, ਦਿਹਾੜੀ ਦਿਹੂੜੀ ਕਰ ਕਰ ਆਪਦਾ ਘਰ ਬਣਾਇਆ ਸੀ, ਉਹ ਵੀ ਹੁਣ ਬਾਬਾ ਰੋੜ ਕੇ ਲੈ ਗਿਆ। ਹਾਂਜੀ।
ਔਖਾ ਭਾਜੀ ਰਹਿਣਾ ਔਖਾ। ਬਹੁਤ ਗੱਲਾਂ ਸੁਣਨੀਆਂ ਪੈਂਦੀਆਂ ਲੋਕਾਂ ਦੀਆਂ, ਸਮਾਨ ਜਿਹੜਾ ਮਾੜਾ ਮੋੜ ਬਚਿਆ ਵੀ ਬਚਿਆ ਵਰਗਾ, ਨਾ ਬਚਿਆ ਵਰਗਾ। ਬਹੁਤ ਹਾਲਾਤ ਮਾੜੇ ਭਾਜੀ, ਜਿੰਨਾ ਬਣਦਾ ਨਹੀਂ ਕੁਝ ਕਾਹਦੇ ਆ ਜੀਣੇ ਸਾਡੇ। ਇਹਨੂੰ ਤਾਂ ਹੀ ਆਪ ਹੀ ਰੁੜ ਜਾਂਦੇ, ਉਹ ਚੰਗਾ ਨਾ। ਇਸ ਤਰ੍ਹਾਂ ਮਰ ਮਰ ਲਾ ਜ਼ਿੰਦਗੀ ਕੱਟਣੀ ਵੀ ਤੁਹਾਨੂੰ ਅੱਗ ਜਾ ਮਰ ਮਰ ਜ਼ਿੰਦਗੀ ਕੱਟਦੇ ਆ ਕਿ ਜਾਂ ਇਹਨੂੰ।
ਸਿੱਖ ਸੰਗਤਾਂ ਜੇ ਸਰਕਾਰਾਂ ਤੱਕ ਆਸ ਨਹੀਂ, ਸਿੱਖ ਸੰਗਤਾਂ ਹੈ ਜਿਹੜੀਆਂ ਤੁਹਾਡੀਆਂ ਬਾਂਹ ਫੜਨਗੀਆਂ। ਕਹਿੰਦੇ ਚੈੱਕ ਮਿਲੇ ਸੀ ਤੁਹਾਨੂੰ 1-1 ਲੱਖ 20 ਹਜ਼ਾਰ ਦੇ, ਕਿੱਦਾਂ?
ਉਹ ਮੁੱਲ ਨਹੀਂ ਦਿੱਤੇ ਗਏ ਭਾਜੀ, ਫੋਟੋ ਲਵਾਈਆਂ ਨਾ।
ਚੈੱਕ ਦੇ ਕੇ?
ਹਾਂਜੀ, 1 ਰੁਪਈਆ ਨਹੀਂ ਆਇਆ ਸਰਕਾਰਾਂ ਵੱਲੋਂ ਸਾਨੂੰ। ਵੀਰਾਂ ਭਰਾਵਾਂ ਦੀ ਹੈਲਪ ਹੋਈ ਥੋੜੀ ਬਾਰੀ ਨੂੰ।
ਚੈੱਕ ਦਿੱਤੇ ਤੁਹਾਨੂੰ ਤਾਂ ਸਰਕਾਰ ਨੇ?
ਦਿੱਤੇ ਆ, ਸਰਪੰਚ ਸਾਹਿਬ ਨੂੰ ਦਿੱਤੇ, ਆਉਂਦਾ ਤੁਹਾਡੇ ਖਾਤੇ 'ਚ ਮਾਲ ਪਾ ਦੂਗਾ ਤੇ ਫੋਟੋਆਂ ਲਵਾ ਲਈਆਂ ਲਾਉਣ ਘਰਾਂ ਦੀਆਂ ਸਾਡੀਆਂ।
ਅੱਛਾ, ਫਿਰ ਚੈੱਕ ਵਾਪਸ ਲੈ ਗਏ?
ਵਾਪਸ ਹੋ ਗਏ ਸਾਹਿਬ ਜੀ। ਤੁਹਾਨੂੰ ਫੰਡ ਵਧਾ ਕੇ ਦੇਵਾਂਗੇ ਜੀ। ਨਾ ਫੰਡ ਵਧਾਇਆ ਤੇ ਨਾ ਸਾਨੂੰ ਦਿੱਤੇ ਜੀ। ਮਤਲਬ ਸਾਨੂੰ 1 ਰੁਪਈਆ ਨਹੀਂ ਸਰਕਾਰ ਵੱਲੋਂ ਆਇਆ।
ਸਰਕਾਰ ਪਹੁੰਚੀ, 2 ਮਹੀਨੇ ਹੋ ਗਏ ਬੇਘਰ ਬੈਠੇ ਤੁਸੀਂ।
ਕੋਈ ਨਹੀਂ ਪਹੁੰਚਿਆ ਭਾਜੀ, ਕੋਈ ਨਹੀਂ ਪਹੁੰਚਿਆ।
ਸਰਕਾਰ ਦਾ ਨਾਲ ਕੋਈ ਗੱਲਬਾਤ ਨਹੀਂ ਹੋਈ ਤੁਹਾਡੀ? ਦੇਖਦੇ ਰਹੋ ਹਮੇਸ਼ਾ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਇਸੇ ਤਰ੍ਹਾਂ ਤਸਵੀਰਾਂ, ਲੋਕਾਂ ਦੇ ਹਾਲਾਤ, ਲੋਕਾਂ ਦੇ ਉਹ ਹਾਲਾਤ ਜਿਹੜੇ ਕੋਈ ਵੀ ਚੈਨਲ ਤੁਹਾਨੂੰ ਨਹੀਂ ਦਿਖਾਵੇਗਾ। Kapurthala ਤੋਂ ਕੈਮਰਾਮੈਨ ਨਿਰਮਲ ਦੇ ਨਾਲ ਚਰਨਜੀਤ ਸਿੰਘ ਢਿੱਲੋਂ।